ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਆ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ। ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਤਾਂ ਬਾਈ ਜੀ ਬੜੀ ਠਾੜੀ ਠੂੜੀ ਬੰਨੀ ਆ। ਹੋਰ ਸੁਣਾਓ, ਠੀਕ ਠਾਕ?
ਹੋਰ ਸੁਣਾਓ ਜੀ? ਬਾ ਵਧੀਆ ਵਧੀਆ ਵਧੀਆ।
ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਸੰਦੀਪ ਜੀ।
ਚਲੋ ਚਲੋ ਵਧੀਆ।
ਹਾਂਜੀ, ਵਿਕਦੀਆਂ ਜਾਂਦੀਆਂ ਟਾਈਮ ਫਿਰ ਤੁਹਾਨੂੰ ਪਤਾ ਵੀ ਆਪਾਂ ਪਾ ਹੀ ਲਈਦਾ ਜ਼ਿਆਦਾ।
ਬੜੇ ਟਾਈਮ ਬਾਅਦ ਆ। ਚਲੋ ਮਾਲ ਮੂਲ ਲੱਭਣਾ ਗਾਣਾ ਔਖਾ ਨਾ।
ਆਹੋ ਹਾਂਜੀ, ਇਹ ਤੇ ਹੈ ਸੰਦੀਪ ਜੀ, ਆਪਣੇ ਕੋਲ ਨਹੀਂ ਉਹੋ ਜਿਹੀਆਂ ਗੱਲਾਂ ਵੀ ਅਸੀਂ ਆਪਾਂ ਧੀਰਜ ਨਾਲ ਵੇਚੀ ਦੀਆਂ।
ਹਾਂ ਬਿਲਕੁਲ। ਚਲੋ
ਹੁਣ 3-4 ਦਿਨ ਹੋ ਗਏ ਸਾਂਭੀਆਂ ਸੂਤੀਆਂ ਵਾ, ਪਤਾ ਵੀ ਇੰਨਾ ਇੰਨਾ ਦੁੱਧ ਆ।
ਹਾਂ, ਪੰਜ ਹੈਗੇ ਅੱਜ।
ਹਾਂ, ਪੰਜ ਗਾਵਾਂ ਤੇ ਹੋਰ ਆ ਦੋ ਵੇਚਣ ਵਾਲੀਆਂ, ਪਰ ਪੰਜ ਪਾਵਾਂਗੇ।
ਚਲੋ
ਛੇ ਪਾਉਣੀਆਂ, ਇੱਕ ਵੇਚ ਗਈ ਆ, ਹੁਣ ਪੰਜ ਵੀਡੀਓ ਪਾਵਾਂਗੇ।
ਆ ਜਾਓ ਫਿਰ। ਲੈ ਵੀ ਸ਼ੰਭੂ ਘਰ ਜਰਸੀ।
ਹਾਂਜੀ ਸੰਦੀਪ ਜੀ, ਆ 5-6 ਦਿਨਾਂ ਦੀ ਸੂਈ ਹੋਊਗੀ, ਮਗਰ ਵੱਛਾ ਜੇ।
ਹਾਂਜੀ ਹਾਂ
ਇਹਦੇ ਕੋਲ ਕਹਿਣ ਵਾਲਾ ਤੇ 20-22 ਆ, ਮਨਾ ਦਾਂਗੇ 18 ਕਿਲੋ, 18 ਕਿਲੋ ਮਨਾ ਕੇ ਦਵਾਂਗੇ।
ਹਾਂ, 18 ਕਿਲੋ ਤਾਂ ਹੈਗਾ ਪੱਕਾ। ਲਓ ਵੀ 18 ਕਿਲੋ ਤੋਂ ਲੈ ਕੇ ਜਾਂਦਾ ਇਹ ਮਿਣ ਕੇ, ਹਨਾ ਜੀ?
ਹਾਂਜੀ ਹਾਂਜੀ, ਜਰਸੀ ਆ ਪਰ ਪੰਜਾਬ ਦੀ ਜਰਸੀ ਆ, ਪੰਜਾਬ ਵਾਲੀ।
ਸ਼ੰਭੂ ਨੇੜੇ ਗਿਆ, ਨੇੜੇ ਗਿਆ, ਥਾਂ ਤੁਹਾਨੂੰ ਵਿਖਾ ਦੇ। ਸ਼ੰਭੂ ਨੇੜੇ ਕੇ ਥਾਂ ਤੁਹਾਨੂੰ ਵਿਖਾ ਦੇ ਕਰ ਚੰਗੀ। ਠੀਕ ਆ, ਚਲੋ ਬੋਲੋ।
ਮੁੱਲ ਸੰਦੀਪ ਜੀ 75 65 ਵੀ ਆ, 60,000 ਦੀ ਦੇ ਦਈਏ,
55 ਦੀ,
55 ਦੀ ਹੋ ਜੂਗੀ, ਉਹ ਤੋਂ 1000 ਛੋਟ ਕਰ ਦਾਂਗੇ, 54,000 ਦੀ।
54 ਦੀ ਲੈ ਹੋ ਜੂਗਾ, ਹੋਰ ਹੋ ਜੂਗਾ ਮਾਨਤਨ, ਕੋਈ ਚੱਕਰ ਕੋਈ ਨਹੀਂ, ਚੱਲਣ ਦੋ।
ਬਾਕੀ ਮਾਨਤਾਨ ਹੋ ਜੂਗਾ, ਹੋ ਜੂਗਾ। ਉਹ ਬੱਚਾ,
ਚਲੋ ਬੱਚਾ ਮਗਰ ਨਾ ਜੀ, ਬਸ ਠੀਕ ਆ, ਠੀਕ ਆ, ਆ ਜਾਓ।
ਹਾਂਜੀ ਵੱਛਾ ਮਗਰ ਦੇ।
ਸੰਧੂ ਸਾਹਿਬ ਆ ਵੀ ਸੂਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ?
ਹਾਂਜੀ, ਇਹ ਵੀ ਸੂਈ ਹੈ, ਇਹਨੂੰ 15 ਕੁ ਦਿਨ ਹੋ ਗਏ ਜੀ।
15 ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹਦੇ ਕੋਲ 15 ਹਜੇ 16 ਹਜੇ ਦੁੱਧ ਤਿਆਰ ਹੋਊਗਾ ਜੀ।
ਲਓ ਜੀ 15 16 ਕਿਲੋ ਤਿਆਰ ਆ। ਸ਼ੰਭੂ ਆ ਵੀ ਦਿਖਾ ਦੇ ਕਰਾਂ ਨਾੜਾ ਨੂੜਾ ਵੇਖ ਚੱਲ ਦੇ।
ਨਾੜਾ ਨੂੜਾ ਵੇਖੋ ਲੇਵੇ ਦੇ ਕਿੱਡੀਆਂ ਵਧੀਆ ਇਹਦੇ।
ਵੱਛੀ ਮਗਰ ਨਾ ਜੀ, ਉਹਦੇ ਮਗਰ ਵੱਛਾ ਹੀ ਆ।
ਨਹੀਂ ਵੱਛਾ ਇਹਦੇ ਮਗਰ। ਹਾਂਜੀ,
ਚੱਲਣ ਦੋ ਕਰਾਂ ਦੇ ਇਹ ਵੀ। ਚੁਆਈ ਠੀਕ ਹੈ ਬਾਈ ਜੀ?
ਐ ਇੱਕ ਨੰਬਰ ਸੰਦੀਪ,
ਚਲੋ ਠੀਕ ਆ। ਲੈ ਸ਼ੰਭੂ ਨੇੜੇ ਹੋ ਕੇ ਵਿਖਾ ਦੇ ਬਹਾਨਾ ਚੰਗੀ ਤਰ੍ਹਾਂ, ਬਹਾਨੇ ਨਾੜਾ ਇਹਦੇ ਬਹੁਤ ਨਾ।
ਐ ਲੇਵਾ। ਹਾਂਜੀ ਹਾਂਜੀ,
ਹਾਂਜੀ
ਬਾਕੀ ਸੰਦੀਪ ਜੀ ਮੁੱਲ ਕਰੀਏ ਇਹਦਾ ਵੀ 60, ਇਹਦਾ ਕਰੀਏ 65, 50,000 ਦੀ ਦੇ ਦਈਏ,
ਤਿੰਨ ਛੱਡ ਦੋ।
ਦੇ ਦਾਂਗੇ 47 ਦੀ, ਪੂਰੇ 45 ਦੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਹੋ ਜਾਊਗਾ ਜੀ।
ਚਲੋ 47,000, 45 ਜਾਣ ਦੋ ਯਾਰ, 45 ਤੋਂ ਬਈ।
ਹਾਂਜੀ, ਪਰ 15-16 ਕਿਲੋ ਦੁੱਧ 45,000 ਦੀ
ਹਾਂ ਬਿਲਕੁਲ, ਨਹੀਂ ਇਹ ਗੱਲ ਸਹੀ ਹੈ ਪਰ
ਇੱਥੇ ਦੇਵਾਂਗੇ ਸੰਦੀਪ ਜੀ। ਕੋਈ 2 ਟਾਈਮ 3 ਟਾਈਮ ਚੋ ਕੇ ਲਵੇ, ਪੈਸੇ ਦੇਣੇ ਜਦੋਂ।
ਚਲੋ ਬਸ ਠੀਕ ਆ, ਚੱਲ ਉਹਨਾਂ ਤੋਂ ਕਰਾਂਗੇ।
ਹਾਂਜੀ, ਬਾਅਦ ਚੋਂ ਜੋ ਕਿਸੇ ਨੂੰ ਕਹਿਣਾ ਉਹਨੇ ਆਹ ਕੀਤਾ ਆਹ ਕੀਤਾ, ਇਹਦੇ ਨਾਲ ਚੰਗਾ 2 ਟਾਈਮ ਚੋਵੋ 3 ਟਾਈਮ ਚੋਵੋ।
ਬਿਲਕੁਲ ਬਿਲਕੁਲ ਜੀ ਬਿਲਕੁਲ। ਸੰਧੂ ਸਾਹਿਬ ਆਹ 12 ਕਿਲੋ ਐਸ ਦੁੱਧ ਤਿਆਰ ਹੈ ਨਾ।
ਇਹਦੇ ਕੋਲ 12 ਕਿਲੋ ਦੁੱਧ ਜੇ। ਹਾਂਜੀ, ਪਹਿਲਾ ਸੂਆ, 4 ਦੰਦ ਵੱਛੀ ਜੇ।
ਠੀਕ ਆ, ਪਹਿਲਾ ਸੂਆ ਚਾਰ ਦੰਦ।
ਹਾਂਜੀ, 12 ਕਿਲੋ ਦੁੱਧ ਤਿਆਰ ਜੇ।
ਵਾਹ ਬੜਾ ਸੋਹਣਾ ਥਣ ਲਿਆ।
ਮਗਰ ਵੀ ਵੱਛੀ ਜੇ।
ਮਗਰ ਵੱਛੀ ਆ।
ਹਾਂਜੀ।
ਇਹ ਵੀ ਵੇਖੋ ਕਰਾ ਦੇ। ਠੀਕ ਆ। ਚੁਆਈ ਬਾਈ ਜੀ ਵਧੀਆ ਬਿਲਕੁਲ।
ਐ ਵਧੀਆ, ਲਿਸ਼ਕ ਵੇਖੋ ਐ ਕੌਫੀ ਰੰਗ ਦੀ।
ਹਾਂਜੀ।
ਮੁੱਲ ਤੇ ਸੰਦੀਪ ਜੀ 40 ਕਰੀ ਜਾਈਦਾ।
ਹਾਂ।
30 ਦੀ ਦੇ ਦਈਏ।
ਜੈ ਜੀ ਬਿਲਕੁਲ।
2000 ਛੱਡ ਦਾਂਗੇ, ਦੇ ਦਾਂਗੇ।
28,000 ਚੱਲਣ ਦੋ। ਲਓ ਜੀ 28,000।
28,000 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਹੋ ਜਾਊਗਾ ਸੰਦੀਪ ਜੀ।
ਇਹ ਵੀ ਵੇਖੋ ਬੈੜ। ਮਾਨਤਾਨ ਕਰ ਦੇਣਗੇ, ਏਡੀ ਨਹੀਂ ਗੱਲ, ਮਾਨਤਾਨ ਜ਼ਰੂਰ ਕਰਨਗੇ ਬਾਈ ਹੁਣੇ।
ਹਾਂਜੀ
ਚੱਲਣ ਦੋ ਕਰਾਂ ਦੇ। ਚਲੋ ਆ ਜਾਓ, ਹਜੇ ਹੋਰ ਪਈਆਂ ਦੋ।
ਹਾਂਜੀ ਹਾਂਜੀ
ਲਓ ਜੀ ਸਾਹੀਵਾਲ।
ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਸੰਦੀਪ ਜੀ 9 ਕਿਲੋ ਹੋਊਗਾ, 10 ਹੀ ਹੋਊਗਾ, 9 ਕਹਿ ਕੇ ਦੇਣੀ ਆ।
9 ਕਿਲੋ ਦੁੱਧ।
ਕੋਈ ਗਰੰਟੀ ਨਾ ਫੈਂਟ ਕਢਾ ਕੇ ਲੈ ਜੇ, 6 ਫੈਂਟ ਹੋਊਗੀ।
ਅੱਛਾ, ਨਾਲੇ ਨਾੜ ਵਿਖਾ ਜੇ ਮੂੰਹ ਕਿੱਡੀ ਮੋਟੀ।
ਹਾਂ, 6 ਫੈਂਟ ਹੋਊਗੀ ਇਹਦੀ। ਬੱਚਾ ਮਰ ਗਿਆ, ਦੁੱਧ 9-10 ਕਿਲੋ ਜੇ।
ਸੰਧੂ ਸਾਹਿਬ।
ਤੁਹਾਨੂੰ ਪਤਾ ਵੀ ਇਹ ਗਾਵਾਂ ਬੱਚੇ ਦੀਆਂ ਜ਼ਿਆਦੀਆਂ।
ਹਾਂ ਹਾਂ ਹਾਂ, ਠੀਕ ਆ ਫਿਰ। ਇਹ ਨਿਆਣਾ ਪਾਣਾ ਪੈਂਦਾ ਬਾਈ ਜੀ ਫਿਰ।
ਹਾਂਜੀ, ਨਿਆਣਾ ਪਾਉਣਾ ਪੈਂਦਾ, ਪਹਾੜਾ ਪਾ ਕੇ ਹਿਲਦੀ ਨਹੀਂ ਸੰਦੀਪ ਜੀ।
ਠੀਕ ਆ। ਹਾਂਜੀ ਬੋਲੋ।
ਮੁੱਲ ਸੰਦੀਪ ਜੀ ਇਹਦਾ ਵੀ 25 26 ਜੋ ਮਰਜ਼ੀ ਕਰੀਏ। ਇਹ ਜੈਸ ਨੂੰ ਦੇ ਦਈਏ 20,000 ਦੀ।
20,000 ਦੀ।
ਹਾਂਜੀ,
ਕਿੰਨਾ ਮਾਨਤਾਨ?
2000 ਕਰ ਦਾਂਗੇ, 18,000 ਦੀ ਦੇ ਦਾਂਗੇ।
ਚਲੋ 17,000 ਦੀ ਜਾਣ ਦੋ ਯਾਰ।
ਚਲੋ ਦੇ ਦਾਂਗੇ।
ਚਲੋ ਠੀਕ, ਜਾਣ ਦੋ। ਲਓ ਜੀ
ਹੈ ਸ਼ਾਹੀ ਹਾਲਤੀ ਜੇ, ਕੋਈ ਗਰਮੀ ਦੀ ਪਰਵਾਹ ਨਹੀਂ, ਕੋਈ ਕੁਝ ਨਹੀਂ, ਪਹਿਲਣ ਜੇ।
ਬਸ ਠੀਕ, ਚੱਲਣ ਦੋ। ਚਲੋ ਨਿਆਣਾ ਨੂੰ ਪਾ ਕੇ ਪਾਣਾ ਪੈਣਾ ਬਾਈ, ਠੀਕ ਹੋ ਹਨਾ ਜੀ।
ਹਾਂਜੀ ਹਾਂਜੀ,
ਇਹ ਤੁਹਾਨੂੰ ਪਤਾ ਥੋੜਾ ਜਿਹਾ ਮਾੜਾ ਕਰਦੀਆਂ ਹੀ ਆ ਇਹ, ਨਿਆਣੇ ਬਗੈਰ ਵਾਲੇ ਨਹੀਂ।
ਬਿਲਕੁਲ ਬਿਲਕੁਲ। ਪਰ ਨਹੀਂ ਸੰਦੀਪ ਜੀ, ਹਿਲਦੀ ਨਹੀਂ, ਚਵਾਈ ਦੇ ਟਾਈਮ ਨਹੀਂ ਹਿਲਦੀ ਨਾ।
ਅੱਛਾ ਹਾਂ ਹਾਂ। ਤੇ ਸੰਧੂ ਸਾਹਿਬ ਪਰਲੀ?
ਬੱਚਾ ਨਹੀਂ ਹੈਗਾ ਉਹਦਾ ਵੀ ਸੰਦੀਪ ਜੀ, ਬੱਚਾ ਨਹੀਂ ਹੈਗਾ।
ਅੱਛਾ, ਉਹਦਾ ਬੱਚਾ ਹੈ ਨਹੀਂ। ਲਓ ਜੀ
ਹੋਰ ਕੋਈ ਦੁੱਧ 8-9 ਕਿਲੋ ਜੇ।
8-9 ਕਿਲੋ ਦੁੱਧ।
ਹਾਂਜੀ
ਠੀਕ ਆ, ਇਹ ਵੀ ਖੋਲੋ।
ਹਾਂਜੀ।
ਲੈ ਵੀ ਸੰਧੂ।
ਇਹ ਵੇਖੀ ਡਿੱਠੀ ਸੰਦੀਪ ਜੀ, 2 ਮਹੀਨੇ ਹੋ ਗਏ ਸੂਈ ਨੂੰ, 1.5-2 ਮਹੀਨੇ।
ਅੱਛਾ
ਹਾਂ,
ਠੀਕ ਆ। ਚੁਆਈ ਵਧੀਆ।
ਆਪਣ ਚਵਾਈ ਵਧੀਆ ਐ ਵਧੀਆ।
ਚਲੋ
ਇਹ ਤੇ ਰਾਤੀ ਆਈ ਆ, 2 ਟਾਈਮ ਚਵਾਈ ਕਰਕੇ ਲਿਆਂਦੀ ਏ।
ਸ਼ੰਭੂ ਥੱਲੇ ਰੱਖ ਲੇਗਾ। ਇਹਦੀ ਫਿਰ ਬਾਈ ਜੀ ਕੀ ਮਾਰਾ?
ਦੇ ਦਈਏ 18,000 ਦੀ, ਯੈਸ ਨੋ ਹੀ ਦੇ ਦਾਂਗੇ।
15,000 ਦੀ। ਚਲੋ 15 17 ਨੇ ਪਾ, ਚੱਲਣ ਦੇ ਘਰਾਂ ਦੀ। ਛੋਟੇ ਛੋਟੇ ਪਾ
15, 17, 28, 45,
ਬਸ। ਚਲੋ
54।
ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈ ਕੋਲ ਜੀ। ਇੱਕ ਸ਼ੰਭੂ ਅੱਜ ਜਰਸੀ ਫਿਰ ਦਿਖਾ ਦੇ ਥਣ।
ਚਲੋ ਬਾਕੀ ਮੇਰਾ ਵੀ ਇੱਥੇ ਆਓ, ਆਦਾ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ, ਠੀਕ ਹੈ ਜੀ। ਉਹ ਅਸੀਂ ਨਹੀਂ ਕਰਨੀ, ਤੁਸੀਂ ਕਰਨੀ ਆ, ਠੀਕ ਹੈ ਕਿ ਨਹੀਂ ਜੀ?
ਬਿਲਕੁਲ ਬਿਲਕੁਲ ਸੰਦੀਪ ਜੀ, ਦੋ ਟਾਈਮ ਚੋਕੇ ਖੜੋ, ਪੈਸੇ ਦੇਣੇ ਜਦੋਂ।
ਹਾਂ ਬਿਲਕੁਲ, ਬਸ ਜੀ, ਬਸ ਬਸ।
ਹਾਂਜੀ, ਬਾਕੀ ਆਨਲਾਈਨ ਭੇਜੀ ਦੀਆਂ ਵਾ, ਜੇ ਉਹ ਕੋਈ ਦੱਸਾਂਗੇ, ਕੋਈ ਥਣ ਚ ਨਾੜ ਗਿਲਟੀ ਭੂਰ ਛੱਟਾ ਹੋਊਗਾ, ਉਹ ਪਹਿਲਾਂ ਦੱਸਾਂਗੇ।
ਚਲੋ ਹਾਂਜੀ ਬਿਲਕੁਲ ਜੀ।
ਹਾਂਜੀ,
ਚਲੋ ਨੰਬਰ ਬੋਲ ਦਿਓ ਫਿਰ ਆਪਣਾ।
ਨਾਂ ਸੁੱਖ ਸੰਧੂ ਜੇ, 8146467222, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।